ਆਪਣੇ ਕੋਲ ਏਟਥ ਕਲਾਸ ਦਾ ਵਨ ਦਾ ਟੂ ਸੈਕਿੰਡ ਪਾਰਟ ਹੈ। ਦਾ ਸਵਾਲ ਹੈ ਛੇ ਬਟਾ ਗਿਆਰਾਂ ਪਲੱਸ ਦੋ ਬਰੈਕਟ ਸ਼ੁਰੂ ਮਾਈਨਸ ਦੋ ਬਟਾ ਤਿੰਨ। ਇਸ ਨੂੰ ਆਪਾਂ ਉੱਪਰ ਨੀਚੇ ਇਹਦੇ ਵਿੱਚ ਤਿੰਨ ਨਾਲ ਗੁਣਾ ਕਰਨੀ ਹੈ, ਕਿਉਂ ਆਪਾਂ ਨੇ ਇਹਦੇ ਇਹਦੇ ਨੂੰ ਇਹਨਾਂ ਨੂੰ ਬਰਾਬਰ ਕਰਨਾ ਹੈ ਨੀਚੇ ਵਾਲੇ ਨੂੰ। ਇਸ ਕਰਕੇ ਪਹਿਲਾਂ ਇੱਧਰ ਗਿਆਰਾਂ ਹੈ, ਤਿੰਨ ਨਹੀਂ ਹੈਗਾ, ਇਸ ਕਰਕੇ ਆਪਾਂ ਨੇ ਤਿੰਨ ਨਾਲ ਗੁਣਾ ਕਰਤੀ, ਠੀਕ ਹੈ। ਅਤੇ ਇਹਦੇ ਵਿੱਚ ਇਹਨੂੰ ਦੋ ਨੂੰ ਮਾਈਨਸ ਦੋ ਨੂੰ ਗਿਆਰਾਂ ਨਾਲ ਗੁਣਾ ਕਰਨੀ ਹੈ, ਠੀਕ ਹੈ। ਅਤੇ ਇਹਦੇ ਵਿੱਚ ਮਾਈਨਸ ਦੋ ਮਾਈਨਸ ਦੋ ਅਤੇ ਗੁਣਾ ਗਿਆਰਾਂ ਬਟਾ ਤਿੰਨ ਗੁਣਾ ਗਿਆਰਾਂ, ਠੀਕ ਹੈ। ਅੱਗੇ ਕਰਨਾ ਹੈਗਾ, ਇਹਨਾਂ ਨੂੰ ਗੁਣਾ ਕਰ ਲੈਣਾ, ਮਲਟੀਪਲਾਈ ਕਰ ਲੈਣਾ। ਛੇ ਤੀਏ ਅਠਾਰਾਂ ਬਟਾ ਤੇਤੀ ਅਤੇ ਪਲੱਸ ਦੋ ਗੁਣਾ ਗਿਆਰਾਂ ਹੋ ਗਿਆ ਬਾਈ, ਬਾਈ ਮਾਈਨਸ ਬਾਈ ਬਟਾ ਤੇਤੀ, ਅਤੇ ਇਹ ਆ ਗਿਆ ਅਠਾਰਾਂ ਬਟਾ ਤੇਤੀ, ਮਾਈਨਸ ਬਾਹਰ ਆ ਜਾਊਗਾ ਬਾਈ ਬਟਾ ਤੇਤੀ। ਇਸ ਤਰ੍ਹਾਂ ਆ ਜਾਊਗਾ ਅਠਾਰਾਂ ਬਾਈ ਮਾਈਨਸ ਮਾਈਨਸ ਬਾਈ ਪਲੱਸ ਅਠਾਰਾਂ ਬਟਾ ਤੇਤੀ, ਠੀਕ ਹੈ। ਇਹਦੇ ਵਿੱਚੋਂ ਮਾਈਨਸ ਬਾਈ ਚੋਂ ਅਠਾਰਾਂ ਮਾਈਨਸ ਕੀਤੇ, ਮਾਈਨਸ ਮਾਈਨਸ ਚਾਰ ਬਟਾ ਤੇਤੀ ਆਨਸਰ।